ਫਿਰ ਇੱਕ ਵਧੀਆ ਨਵਾਂ ਬਲੌਗ। ਔਰ ਮੀਂਹ ਇੰਨਾ ਪਿਆ ਕਿ ਲਓ ਰੱਬ ਦਾ ਨਾਂ।
ਆ ਬੰਦ ਹੋ ਗਿਆ ਪਰਨਾਲਾ, ਪੌੜੀਆਂ ਚੋਂ ਪਾਣੀ ਆ ਕੇ ਇੱਥੇ ਸਾਰੇ ਪਾਣੀ ਪਾਣੀ ਹੋਇਆ ਸੀ ਬਾਥਰੂਮ ਤੱਕ। ਹੁਣ ਬਣਾਉਂਦੀ ਆ ਮੈਂ ਕਰੇਲੇ, ਨਾਲ ਬਣਾਉਣੀ ਆ ਛੋਲਿਆਂ ਦੀ ਦਾਲ। ਹੋਰ ਕੀ, ਕਰੇਲੇ ਮੈਂ ਰੱਖੇ ਹੋਏ ਮੈਂ।
ਕਰੇਲੇ ਕਿਉਂ ਵੇਚ? ਆਪਾਂ ਕਾਹਲੀ ਵੇਚਣਾ? ਆਪਾਂ ਗਰ ਸਰਦੀਆਂ ਆਉਣੀਆਂ, ਪਿੰਨੀਆਂ, ਗਜਰੇਲਾ। ਆ ਦੇਖੋ ਜੀ, ਸਵੇਰੇ ਦਸ ਵਜੇ ਜਾਣ ਵਾਲੀਆਂ ਸ਼ਕਲਾਂ।
ਚਲੋ ਜੀ, ਇੱਧਰ ਚੱਲਾ ਹਰਮਨ ਹੁਣ।
ਧਿਆਨ ਨਾਲ ਜਾਈਓ।
ਇਹ ਪਿਆਜ਼ ਹੋ ਜਾਣ ਗੋਲਡਨ ਬਰਾਊਨ। ਲਓ ਜੀ, ਵੀਡੀਓ ਦੇ ਚੱਕਰ ਦੇ ਵਿੱਚ ਅਸੀਂ ਹਲਦੀ ਪਾਉਣਾ ਤਾਂ ਭੁੱਲ ਹੀ ਗਏ ਹਾਂ ਵਿੱਚ। ਹੁਣ ਇਹਨੂੰ ਕਰ ਦਈਏ ਬੰਦ ਕਿਉਂਕਿ ਇਹ ਹੋ ਗਈ ਆ, ਤੇ ਇਧਰ ਦਾਲ ਵੀ ਤਕਰੀਬਨ ਸਾਡੀ ਹੋ ਹੀ ਚੱਲੀ ਹੈ। ਗੋਲਡਨ ਬਰਾਊਨ, ਥੋੜਾ ਜ਼ਿਆਦਾ ਡਬਲ ਬਰਾਊਨ ਹੋ ਗਿਆ।
ਕੀ ਬਣਾਇਆ ਅੱਜ ਜੀ? ਚਾਵਲ ਕੇ ਕਰੇਲੇ?
ਛੋਲਿਆਂ ਦੀ ਦਾਲ।
ਛੋਲਿਆਂ ਦੀ ਦਾਲ। ਮੈਂ ਚੱਲਾਂ ਜੀ ਸਕੂਟਰੀ ਤੇ, ਤੇ ਕਹਿੰਦੇ ਬੱਦਲ ਬਹੁਤ ਤੇਜ਼ ਆ, ਬਹੁਤ ਜ਼ਿਆਦਾ ਬੱਦਲ ਹੋਇਆ ਆ।
ਉਹ ਇਧਰੋਂ ਜਲੰਧਰ ਵੱਲ
ਅਲੱਗ ਨੂੰ ਲੈਣ ਤੇ ਚਲੋ
ਥੋੜਾ ਜਿਹਾ ਲੇਟ ਆਈਓ ਵੀ ਚੱਲ ਹਰਮਨ ਨੂੰ ਨਹੀਂ ਚੱਲ ਜਾਓਗੇ।
ਚੱਲੀਏ ਕਰ ਕਿਆ।
ਵਲੌਗ ਨਾ ਬਣਾਓ, ਸਾਰੇ ਦੇਖਣ।
ਤੇ ਤੇ ਦੇਖੋ, ਸੰਗ ਬੜੀ ਆਉਂਦੀ ਇਹਨੂੰ, ਸ਼ਰਮ ਬੜੀ ਆਉਂਦੀ ਇਹਨੂੰ ਇੱਕ ਤਾਂ। ਤੇ ਆਂਟੀ ਦੇਖੋ ਸਾਡੀ ਅੱਜ ਇੰਨਾ ਲੇਟ ਆਏ ਆ। ਕੀ ਖਾਣੀ? ਰੋਟੀ ਖਾਣੀ ਤੁਸੀਂ?
ਲਓ ਜੀ, ਇੱਧਰ ਆਹ ਵਾਲਾ ਸੂਟ ਸੀਨ ਲੱਗੀ ਆ। ਸਾਡੀ ਚਾਹ ਦਾ ਕਲਰ। ਜਦੋਂ ਇੱਕ ਵਾਰ ਦਾਦੀ ਬਣਾਈ ਨਾ ਮਜ਼ਾ ਆ ਜਾਂਦਾ। ਬਸ ਇੱਕ ਜਿਹੜੀ ਰੋਟੀ ਪੱਕੀ ਪਕਾਈ ਮਿਲਦੀ ਆ ਨਾ, ਉਹਦੇ ਵਰਗਾ ਨਜ਼ਾਰਾ ਨਹੀਂ ਹੈਗਾ।
ਰੋਟੀ ਪਾਣੀ ਦਾ ਕੀ ਪ੍ਰੋਗਰਾਮ ਆ ਹੁਣ?
ਹੂੰ, ਚੱਲੀ।
ਉਹ ਤਾਂ ਕਹਿੰਦੇ ਮੰਜੇ ਤੇ ਬਹਿ ਕੇ ਰੋਟੀ ਨਹੀਂ ਖਾਈਦੀ ਕਦੇ। ਨਹੀਂ, ਉਹ ਤਾਂ ਮੈਂ ਵੱਡਾ ਉਹ ਤਾਂ ਵੱਡਾ ਪੰਗਾ ਲਿਆ ਮੈਂ ਇੱਕ। ਕਰੋ ਬਲੌਗ the and, ਫਿਰ ਆਪਾਂ ਚੱਲੀਏ ਹੁਣ।
ਮਿਲਦੇ ਆ ਕੱਲ ਇੱਕ ਨਵੇਂ ਵਲੌਗ 'ਚ।
ਜੀ ਇੱਧਰ ਟਾਈਮ ਹੋ ਗਿਆ ਜੀ ਦਸ ਵੱਜ ਕੇ ਅਠੱਤੀ ਮਿੰਟ ਤੇ ਆਪਾਂ ਲੈ ਕੇ ਆ ਗਏ ਆ ਜੀ ਤੁਹਾਡੇ ਲਈ ਫਿਰ ਇੱਕ ਵਧੀਆ ਨਵਾਂ ਬਲੌਗ।
ਉਹ ਬੱਤੀ ਨੇ ਬਹੁਤ ਖਰਾਬ ਕੀਤਾ ਜੀ।
ਬੱਤੀ ਨੇ ਤਾਂ ਜਵਾਕੇ ਖਰਾਬ ਕੀਤਾ ਜੀ, ਔਰ ਮੀਂਹ ਇੰਨਾ ਪਿਆ ਕਿ ਲਓ ਰੱਬ ਦਾ ਨਾਂ। ਪਲਕ ਨੇ ਵੀ ਸਕੂਲੇ ਜਾਣ ਲੱਗੇ ਪਹਿਲਾਂ ਛੁੱਟੀ ਕਰ ਲਈ, ਫੇਰ ਚਲ ਗਈ ਫਿਰ।
ਛੁੱਟੀ ਨਹੀਂ ਕੀਤੀ, ਮੈਂ ਹੀ ਉਹਨੂੰ ਕਿਹਾ, ਮੈਂ ਕਿਹਾ ਤੂੰ ਰੋ ਰਹਿਣ ਦੇ, ਚੱਲ ਜਾਣ ਨੂੰ। ਫਿਰ ਕਹਿੰਦੀ ਕਿੱਦਾਂ ਕਰਨੀ ਮੰਮਾ?
ਹਾਂ
ਫਿਰ ਮੀਂਹ ਹਟ ਗਿਆ ਪੌਣੇ ਕੁ ਸੱਤ ਵਜੇ। ਫਿਰ ਮੈਂ ਕਿਹਾ ਜਾਣਾ ਆ, ਕਹਿੰਦੀ ਮੈਂ ਹੋ ਜਾਣਾ ਤਿਆਰ।
ਹਾਂ, ਚਲੋ ਬਾਕੀ ਗੱਲਾਂ ਬਾਅਦ ਚੋਂ, ਪਹਿਲਾਂ ਬਲੌਗ ਕਰੋ ਸ਼ੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp nandra vlogs 'ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਸਭ ਨੂੰ ਠੀਕ ਠਾਕ ਰੱਖੇ। ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ। ਅੱਜ ਤਾਂ ਸਵੇਰੇ ਸਵੇਰੇ ਮੀਂਹ ਬਹੁਤ ਬਹੁਤ ਲੱਗਾ ਸੀ, ਕੋਠਾ ਭਰ ਗਿਆ ਪਾਣੀ ਦੇ ਨਾਲ, ਸਾਡਾ ਪਰਨਾਲਾ ਬੰਦ ਹੋ, ਕੋਠਾ ਸਾਰਾ ਭਰ ਗਿਆ ਪਾਣੀ ਨਾਲ, ਬੁਰੇ ਹਾਲ।
ਨਾਸ਼ਤੇ ਦੇ ਨਾਲ ਮੀਂਹ ਬਹੁਤ ਲੱਗਾ ਸੀ ਗੱਲਾਂ, ਪਰਨਾਲਾ ਹੋ ਗਿਆ ਬੰਦ। ਹੂੰ ਚਲੋ
ਉਹ ਜਦੋਂ ਮੈਂ ਕੋਠੇ ਗਈ, ਬਰਾਂਡੇ 'ਚ ਵੀ ਪਾਣੀ ਆ ਗਿਆ, ਦਰਵਾਜ਼ੇ ਥੱਲੇ ਠੀਕ, ਕਮਰੇ ਦੀ ਤਾਕੀ ਖੁੱਲੀ ਰਹਿ ਗਈ, ਪਾਣੀ ਆ ਗਿਆ, ਗੱਦਾ ਗਿੱਲਾ ਹੋ ਗਿਆ, ਬੜਾ ਹੋਇਆ ਕੰਮ।
ਹੂੰ ਹੂੰ ਚਲੋ ਠੀਕ ਆ ਜੀ।
ਪਹਿਲਾਂ ਤਾਂ ਮੈਨੂੰ ਅੱਧਾ ਪੌਣਾ ਘੰਟਾ ਕੋਠੇ ਤੇ ਲੱਗ ਗਿਆ।
ਹੁਣ ਉੱਥੇ ਟੈਂਪੋ ਖਰਾਬ ਹੋਇਆ ਨਾ ਪਹਿਲਾਂ। ਚਲੋ ਕਰਦੇ ਆ ਜੀ।
ਹੋਰ ਕੀ, ਫਿਰ ਪੌੜੀਆਂ 'ਚ ਪਾਣੀ ਆ ਗਿਆ,
ਆਹੋ, ਸਾਰੇ ਪਾਸੇ ਪਾਣੀ ਪਾਣੀ ਹੋ ਗਿਆ ਅੱਜ।
ਪੌੜੀਆਂ ਵਿੱਚ ਪਾਣੀ ਉਤਰ ਗਿਆ, ਬੂਟ ਚੱਕੇ ਹਰਮਨ ਦੇ ਬੂਟ ਸਾਰੇ ਗਿੱਲੇ ਭਰਿਆ।
ਹਸਪੀਟਲ ਭਰਿਆ ਪਿਆ ਪਾਣੀ ਦੇ ਨਾਲ ਹਜੇ ਵੀ।
ਹਾਂ,
ਹਾਂ, ਚਲੋ ਦਿਖਾਵਾਂਗੇ ਤੁਹਾਨੂੰ ਉਹ ਵੀ, ਜੇ ਪਾਣੀ ਨਾ ਉਤਰਿਆ ਹੋਇਆ ਹਜੇ ਤੱਕ ਤਾਂ। ਹੁਣ ਤਾਂ ਮੀਂਹ ਬੰਦ ਹੋਏ ਨੂੰ ਵੀ ਦੋ ਘੰਟੇ ਹੋ ਗਏ।
ਇਹ ਪੌ- ਪੌਣੇ ਸੱਤ ਬੰਦ ਹੋ ਗਿਆ ਸੀ ਮੀਂਹ, ਮੁੜ ਕੇ ਨਹੀਂ ਆਇਆ ਹੈਗਾ।
ਹਾਂ, ਦੋ ਤਿੰਨ ਘੰਟੇ ਹੋ ਗਏ ਬੰਦ ਹੋਏ ਨੂੰ, ਤਾਂ ਵੀ ਪਾਣੀ ਇੰਨਾ ਭਰਿਆ ਪਿਆ, ਪੁੱਛੋ ਕੁਝ ਨਾ ਹਜੇ ਉੱਥੇ। ਚਲੋ ਠੀਕ ਹੈ ਜੀ, ਬਣੇ ਰਹੀਓ ਬਲੌਗ ਨਾਲ ਜੀ।
ਹੌਲੀ ਹੌਲੀ ਉਤਰਨਾ ਆ ਪਾਣੀ।
ਮਿਲਦੇ ਆ ਜੀ ਨਾਸ਼ਤਾ ਕਰਕੇ ਮਾਰਨਿੰਗ ਦਾ, ਤੇ ਦੇਖਦੇ ਆ ਜੀ ਵੀ ਅੱਜ ਦਾ ਕੀ ਪ੍ਰੋਗਰਾਮ ਬਣਦਾ ਹੋਰ। ਤੇ ਤੁਸੀਂ ਟੀਵੀ ਲਾਓ ਉੱਠ ਕੇ। ਤੇ ਚਲੋ ਠੀਕ ਹੈ ਜੀ।
ਇਹ ਵੀ ਲੱਗਾ ਹੋਇਆ ਰਿਮੋਟ ਹੀ ਦੇਣਾ।
ਲਓ ਜੀ, ਟਾਈਮ ਹੋ ਗਿਆ ਆ ਸਾਢੇ ਗਿਆਰਾਂ, ਗਿਆਰਾਂ ਵੱਜ ਕੇ ਛੱਬੀ ਮਿੰਟ। ਅਸੀਂ ਆਏ ਸੀ ਕੱਪੜੇ ਸੁੱਕਣੇ ਪਾਣ। ਦੇਖੋ ਜੀ, ਸਵੇਰੇ ਇੰਨਾ ਮੀਂਹ ਸੀਗਾ ਨਾ, ਬੁਰੇ ਹਾਲ। ਇੱਥੇ ਆ ਬੰਦ ਹੋ ਗਿਆ ਪਰਨਾਲਾ ਤੇ ਆ ਸਾਡਾ ਕੋਠਾ ਸਾਰਾ ਭਰ ਕੇ ਅੰਦਰ ਤੱਕ ਪਾਣੀ ਚਲ ਗਿਆ। ਓਹੋ, ਇੰਨਾ ਬੁਰਾ ਹਾਲ। ਤੇ ਉਧਰ ਪਾਣੀ ਦੇਖੋ, ਹਸਪੀਟਲ ਕਿੰਨਾ ਖੜਾ ਆ, ਇੰਨਾ ਪਾਣੀ ਇੱਥੇ। ਗੱਡੀਆਂ ਮਸਾਂ ਗੱਡੀ ਕੱਢੀ ਸਵੇਰੇ ਜਦੋਂ ਪੱਲੂ ਨੂੰ ਛੱਡਣ ਜਾਣਾ ਸੀ। ਤੇ ਹੁਣ ਦੇਖੋ ਹਲਕੀ ਹਲਕੀ ਧੁੱਪ ਵਾ, ਸੇਕ ਆ ਤੇ ਮੌਸਮ ਦੇਖ ਸਕਦੇ ਆ ਤੁਸੀਂ ਕਿੰਨਾ ਸੋਹਣਾ ਆ ਉਦਾਂ।
ਹੁਣ ਮੌਸਮ ਬਹੁਤ ਵਧੀਆ ਹੋ ਗਿਆ।
ਬਹੁਤ ਸੋਹਣਾ ਮੌਸਮ ਆ। ਤੇ ਮੈਂ ਕਿਹਾ ਕੱਪੜੇ ਸੁੱਕਣੇ ਪਾ ਆਈਏ ਤੇ ਪਾਣੀ ਇੱਧਰ ਦੇਖੋ ਜੀ। ਹਾਂਜੀ ਹਾਂਜੀ, ਕੱਪੜੇ ਕੁੱਪੜੇ ਸੁੱਕਣੇ ਪਾ ਕੇ ਅਸੀਂ ਆ ਗਏ ਆ। ਹਲੇ ਸਫਾਈਆਂ ਸਾਡੇ ਹੋਣੀਆਂ ਆ ਲੇਟ। ਤੇ ਇੱਥੇ ਸਾਰੇ ਕੋਠੇ ਤੋਂ ਪੌੜੀਆਂ ਚੋਂ ਪਾਣੀ ਆ ਕੇ ਇੱਥੇ ਸਾਰੇ ਪਾਣੀ ਪਾਣੀ ਹੋਇਆ ਸੀ ਬਾਥਰੂਮ ਤੱਕ। ਸਾਰੇ ਮੈਂ ਪੋਚੇ ਲਾਏ ਸਵੇਰੇ ਸਵੇਰੇ ਉੱਠ ਕੇ ਪਹਿਲਾਂ ਪੱਲੂ ਨੂੰ ਭੇਜਣ ਤੋਂ ਪਹਿਲਾਂ। ਤੇ ਇੱਧਰ ਮੈਂ ਇਹ ਰਾਤ ਦੇ ਆਲੂ ਕੱਟ ਕੇ ਰੱਖੇ ਹੋਏ ਸੀ, ਇਹਨਾਂ ਨੂੰ ਬਾਹਰ ਕੱਢ ਦਿੱਤਾ ਆ। ਤੇ ਇੱਧਰ ਕਰੇਲੇ ਕੱਟੇ ਹੋਏ ਆ ਤੇ ਇੱਧਰ ਪਿਆਜ਼। ਹੁਣ ਬਣਾਉਂਦੀ ਆ ਮੈਂ ਕਰੇਲੇ ਤੇ ਨਾਲ ਬਣਾਉਂਦੀ ਆ ਛੋਲਿਆਂ ਦੀ ਦਾਲ। ਤੇ ਮੰਮੀ ਇੱਧਰ ਬੈਠੇ ਸੀਗੇ। ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਨਾਲ ਤੇ ਮਿਲਦੇ ਆ ਜੀ ਤੁਹਾਨੂੰ। ਹਾਂਜੀ, ਇੱਧਰ ਕਰੇਲੇ ਪਾ ਦਿੱਤੇ ਆ ਮੈਂ, ਇਹ ਫਰਾਈ ਹੋ ਜਾਣ। ਤੇਲ ਸਰੋਂ ਦੇ ਤੇਲ ਦੇ ਪਾ ਦਿੱਤੇ ਆ ਕਰੇਲੇ, ਇਹ ਫਰਾਈ ਹੋ ਜਾਣ ਤੇ ਉਸ ਤੋਂ ਬਾਅਦ ਫੇਰ ਕਰਾਂਗੇ ਆਲੂਆਂ ਨੂੰ ਫਰਾਈ। ਇਹਨਾਂ ਨੂੰ ਕੱਢਦੇ ਆ ਛਾਣਨੀ 'ਚ, ਫਿਰ ਪਿਆਜ਼ ਭੁੰਨ ਕੇ ਫਿਰ ਵਿੱਚ ਪਾਵਾਂਗੇ ਬਾਕੀ ਸਮਾਨ। ਇੱਧਰ ਮੈਂ ਦਾਲ ਛੋਲਿਆਂ ਦੀ ਨਾਲ ਬਣਾਉਣੀ ਆ ਤੇ ਮੈਂ ਭਿੱਜਣੀ ਪਾ ਦਿੱਤੀ ਆ ਦਾਲ। ਤੇ ਇੱਧਰ ਹੋ ਜਾਣ ਕਰੇਲੇ, ਇਹ ਸਾਰੇ ਫਰਾਈ ਕਰਕੇ ਫੇਰ ਤੁਹਾਨੂੰ ਦਿਖਾਲਦੇ ਤੇ ਨਾਲੇ ਲਾਉਂਦੇ ਆ ਫਿਰ ਤੜਕਾ।
ਜੀ ਟਾਈਮ ਬਾਰਾਂ ਵੱਜ ਚੱਲੇ ਆ ਜੀ ਤੇ ਹਾਂਜੀ ਇੱਧਰ ਰਸੋਈ 'ਚ ਹੋ ਰਹੇ ਆ ਜੀ ਕੰਮ ਕਰੇਲੇ।
ਹਾਂਜੀ, ਮੈਂ ਹੋਰ ਕੀ, ਕਰੇਲੇ ਮੈਂ ਰੱਖੇ ਹੋਏ, ਮੈਂ ਜਿੱਦਾਂ ਦੱਸਿਆ ਸੀ ਪਹਿਲਾਂ ਕਿ ਮੈਂ ਫਰਾਈ ਕਰਨੇ ਰੱਖੇ ਹੋਏ ਆ ਕਰੇਲੇ।
ਅੱਛਾ,
ਇੱਧਰ ਛੋਲਿਆਂ ਦੀ ਦਾਲ ਲੱਗੀ ਬਣਾਉਣ, ਇਹਦੇ ਵਿੱਚ ਨਮਕ, ਹਲਦੀ ਤੇ ਰੱਖ ਕੇ ਵਿੱਚ ਪਾਤਾ ਘਿਓ ਦਾ ਇੱਕ ਚਮਚ।
ਦੇਸੀ ਘਿਓ ਹਨਾ?
ਹਾਂ,
ਠੀਕ ਹੈ ਜੀ।
ਲੋਕ ਮੈਂ ਕਈਆਂ ਦੇ ਬਲੌਗਾਂ ਤੇ ਦੇਖਿਆ ਦੇਸੀ ਘੀ ਨੂੰ ਪਤਾ ਨਹੀਂ ਲੋਕੀ ਸਮਝਦੇ ਆ ਵੀ ਪਤਾ ਨਹੀਂ ਕੀ ਹੈਗੀ ਇਹ ਚੀਜ਼, ਤੇ ਅਸੀਂ ਸੋਚਦੇ ਆ ਕਿ ਦੇਸੀ ਘੀ ਸਾਡੇ ਕੋਲ ਖਾਂਦਾ ਹੀ ਨਹੀਂ, ਆਪਾਂ ਵੇਚਦੇ ਹੀ।
ਆਹ ਆ ਕੋਈ ਖਾਂਦਾ ਹੀ ਨਹੀਂ ਹੈਗਾ ਸਾਡੇ। ਕਿਉਂ ਵੇਚ? ਆਪਾਂ ਕਾਹਲੀ ਵੇਚਣਾ? ਆਪਣਾ ਦੇਖੋ, ਆਪਣਾ ਤਾਂ ਆਪਣਾ ਇੱਕੋ ਹੀ ਕੰਮ ਆ, ਆਪਣਾ ਇੱਕੋ ਹੀ ਕੰਮ ਆ।
ਮੰਮੀ ਕਹਿੰਦੇ ਕਹਿੰਦੇ ਅੱਠ ਸੌ ਰੁਪਏ ਕਿਲੋ ਆ।
ਆਪਾਂ ਇਕੱਠਾ ਕਰਕੇ ਸਾਰਾ ਕੀ ਕਰੀਦਾ ਆ, ਆਪਾਂ ਗਰ ਸਰਦੀਆਂ ਆਉਣੀਆਂ, ਪਿੰਨੀਆਂ, ਗਜਰੇਲਾ ਸਾਰਾ ਉੱਚ ਪਾ ਦਈਦਾ ਆ।
ਮਤਲਬ ਬਾਕੀ ਅੱਠ ਸੌ ਰੁਪਏ ਕਿਲੋ,
ਪਤਾ ਨਹੀਂ ਸੱਤ ਕੁ ਸੌ ਰੁਪਏ ਨੂੰ ਮਿਲਦਾ ਮਿਲਦਾ ਬਾਜ਼ਾਰ ਤਾਂ।
ਕਈ ਤਾਂ ਕਹਿੰਦੇ ਅੱਠ ਸੌ ਰੁਪਏ,
ਉਹ ਫਿਰ ਘਰ ਦਾ ਕੱਢਿਆ ਕਹਿੰਦੇ ਵਧੀਆ ਨਾ।
ਤੇ ਅਸੀਂ ਵੀ ਘਰ ਦਾ ਕੱਢਿਆ ਆ, ਡੈਰੀ ਤੋਂ ਦੁੱਧ ਲਿਆਈਦਾ ਸੱਤਰ ਰੁਪਏ ਕਿਲੋ।
ਆਹਾ ਚਲੋ
ਸਾਡੀ ਮਾਤਾ ਨੇ ਘੀ ਕੱਢਿਆ।
ਬਿਲਕੁਲ ਬਿਲਕੁਲ, ਪਰ ਸਾਨੂੰ ਵੇਚਣ ਦੀ ਲੋੜ ਨਹੀਂ ਹੈਗੀ, ਅਸੀਂ ਆਪ ਖਾਵਾਂਗੇ ਸਰਦੀਆਂ ਨੂੰ ਕਿ।
ਆਪਾਂ ਢਾਈ ਤਿੰਨ ਕਿਲੋ ਜੋੜਿਆ ਹੋਇਆ ਹੈ, ਜੇ ਵੇਚੀਏ ਤੇ ਜੇ ਅੱਠ ਸੌ ਦੇ ਹਿਸਾਬ ਨਾਲ ਹੋਵੇ ਕਿੰਨੇ ਦਾ ਹੋਵੇ?
ਆਹੋ, ਚੌਵੀ ਪੱਚੀ ਸੌ ਰੁਪਏ ਨੂੰ ਕੀ ਕਰਾਂਗੇ?
ਆਪਣੇ ਢਾਈ ਤਿੰਨ ਕਿਲੋ ਆਹੋ, ਬਸ ਜਦ ਤੱਕ ਸਰਦੀ ਆਣੀ ਆ ਨਾ, ਜਾਨੂੰ ਤਾਂ ਚਾਰ ਪੰਜ ਕਿਲੋ।
ਚੌਵੀ ਪੱਚੀ ਸੌ ਰੁਪਏ ਨੂੰ ਕੀ ਕਰ ਲੈਣਾ ਆਪਾਂ ਦੱਸ? ਹੈਂ
ਹੁਣ ਕੋਈ ਖਾਂਦਾ ਹੀ ਨਹੀਂ ਕਿ ਕੋਈ ਬਿਲਕੁਲ ਨਹੀਂ ਖਾਂਦਾ।
ਨਹੀਂ, ਆਪਾਂ ਤਾਂ ਚੱਲ ਉਹ ਇਹੀ ਆ ਨਾ ਫਿਰ, ਆਪਾਂ ਤਾਂ ਪਾ ਪੂ ਦਈਦਾ ਨਾ, ਉਹ ਪਿੰਨੀਆਂ ਪੁੰਨੀਆਂ ਬਣਾ ਲਈਦੀਆਂ ਆ, ਹਰ ਸਾਲ ਬਣਾਈ ਦੀਆਂ ਪਿੰਨੀਆਂ, ਦੋ ਵਾਰੀ ਗਜਰੇਲਾ ਤੇ ਹੋਰ ਇੱਕ ਚੀਜ਼ ਬਣਾਈ ਦੀ, ਕੀ ਬਣਾਈਦਾ ਸੀਗਾ?
ਹਾਂ, ਕਿੰਨੀਆਂ, ਹਾਂ, ਗਜਰੇਲਾ ਤੇ ਪਿੰਨੀਆਂ ਹੀ ਬਸ ਬਣਾਈ ਦੀਆਂ।
ਬਾਕੀ ਸੁੰਡ ਸੁੰਡ ਬਣਾਈ ਦੀ ਉੱਚੇ ਪੈ ਜਾਂਦਾ ਆ।
ਹਾਂ,
ਚਲੋ ਠੀਕ ਹੈ ਜੀ, ਬਣਦੇ ਆ ਸਬਜੀ ਭਾਜੀ ਤੇ ਫਿਰ ਕਰਦੇ ਆ ਜੀ, ਬਣੇ ਰਹੀਓ ਸਾਡੇ ਬਲੌਗ ਨਾਲ।
ਹੋਰ ਫੇਰ ਦਿਖਾਲਦੇ ਆ, ਤੜਕਾ ਲਾਉਣ ਲੱਗੇ ਫਰਾਈ ਕਰ ਲਈਏ ਸਾਰਾ।
ਹਾਂਜੀ, ਗਏ ਨਹੀਂ ਅਜੇ?
ਬਸ ਚੱਲੇ
ਆ ਦੇਖੋ ਜੀ, ਸਵੇਰੇ ਦਸ ਵਜੇ ਜਾਣ ਵਾਲੀਆਂ ਸ਼ਕਲਾਂ। ਅਸੀਂ ਸਵੇਰੇ ਦਸ ਵਜੇ ਚੱਲ ਜਾਣਾ ਜੀ ਤੇ ਸੁੱਤੇ ਹੀ ਨਹੀਂ ਉੱਠਦੇ ਹੈਗੇ।
ਆ ਚੱਲੇ।
ਚਲੋ ਤੂੰ ਮੰਮਾ ਤਿਆਰ ਹੋਣ ਬੇਟਾ।
ਮੈਂ ਤਾਂ ਤਿਆਰ ਬੈਠਾ ਦਵਾਂ ਨਹੀਂ ਗਿਆ
ਦਮਨ ਦਾ ਫੋਨ ਮੈਨੂੰ ਦਸ ਵਜੇ ਆ ਗਿਆ ਸੀਗਾ। ਮੈਨੂੰ ਆਇਆ ਪਹਿਲਾਂ ਫੋਨ, ਅੰਕਲ ਜੀ ਹਰਮਨ, ਮੈਂ ਕਿਹਾ ਉਹ ਸੁੱਤਾ ਪਿਆ ਅਜੇ। ਕਹਿੰਦਾ ਉਹ ਕਹਿੰਦੇ ਦਸ ਵਜੇ ਤੁਰ ਪੈਣਾ।
ਉਹ ਆਇਆ।
ਚਲੋ ਕਰੋ ਤੁਸੀਂ।
ਵੀਡੀਓ ਉਹ ਕਰਦਾ ਪਿਆ ਸੀ।
ਹਾਂਜੀ, ਇੱਧਰ ਕਰੇਲੇ ਵੀ ਫਰਾਈ ਕਰ ਲਏ ਆ, ਠੀਕ ਆ। ਤੇ ਇੱਧਰ ਆਲੂ ਪਾ ਦਿੱਤੇ ਆ ਵਿੱਚ, ਇੰਨੇ ਕੁ ਆਲੂ ਪਏ ਆ। ਆਲੂ ਪਾ ਕੇ ਮੈਨੂੰ ਲੱਗਦਾ ਕੜਾਈ ਹੈਗੀ ਆ ਛੋਟੀ ਤੇ ਵੱਡੀ ਕੜਾਈ 'ਚ ਲਾਵਾਂਗੇ ਤੜਕਾ। ਫਰਾਈ ਪੈਨ ਦੇ ਦੇ ਰੂਬਲ ਮੈਨੂੰ।
ਫਰਾਈ ਕਰਨਾ।
ਤੇ ਇੱਧਰ ਢੱਕਣ ਕਰਤਾ ਮੈਂ ਬੰਦ ਇਹਦਾ ਕੁੱਕਰ ਦਾ, ਤੇ ਇਹਦੀਆਂ ਚਾਰ ਪੰਜ ਸੀਟੀਆਂ ਲਵਾ ਲਈਏ। ਛੋਲਿਆਂ ਦੀ ਦਾਲ ਆ। ਤੇ ਇੱਧਰ ਕਰ ਲਈਏ ਫਰਾਈ ਤੇ ਸਾਰਾ ਕੁਝ ਕਰਕੇ ਫਿਰ ਲਾਉਂਦੇ ਆ ਤੜਕਾ ਤੇ ਨਾਲੇ ਤੁਹਾਨੂੰ ਦਿਖਾਲਦੇ ਆ। ਚਲੋ ਜੀ, ਠੀਕ ਆ ਜੀ।
ਚਲੋ ਜੀ, ਇੱਧਰ ਚੱਲਾ ਹਰਮਨ ਹੁਣ ਤੇ ਇੱਧਰ ਦੀਪਿਕਾ ਆ।
ਚੰਗਾ ਬਈ, ਬਾਈ।
ਚੰਗਾ, ਬਾਏ ਬਾਏ।
ਹੋਰ ਤਾਂ ਕੋਈ ਹੈ ਹੀ ਨਹੀਂਗਾ।
ਦਮਨ ਨੂੰ ਮਿਲ ਲਾ, ਦਮਨ ਨੂੰ ਮਿਲ ਲਾ।
ਹੂੰ
ਚੱਲ ਠੀਕ ਆ ਦਮਨ, ਚੰਗਾ।
ਹਰਮਨ ਖੜਾ ਬਾਹਰ,
ਖਤਮ ਖੜਾ
ਹਾਂ,
ਹੋਰ ਕੌਣ?
ਨਾਲ ਉਹ ਮੁੰਡਾ ਛੱਡਣ ਆਇਆ ਸੀਗਾ।
ਅੱਛਾ ਅੱਛਾ,
ਹਾਂਜੀ।
ਉਹ ਵੀ ਆਈ ਹੈ।
ਤੇ ਪਾਪਾ ਵੀ ਆਈ ਗਏ ਮੈਨੂੰ ਲੱਗਦਾ।
ਚਲੋ ਫਿਰ ਹੋ ਗਿਆ ਅੰਕਲ ਆਪਣਾ ਨਾਲ।
ਪਹਿਲੇ ਇਕੱਠੇ ਮੈਂ ਇਕੱਠਾ ਕਰਨਾ ਇਕੱਠੇ ਆ ਕੇ ਮੈਨੂੰ ਥੋੜਾ ਠੀਕ ਹੋਇਆ, ਫਿਰ ਬਾਹਰ ਗਰਮੀ ਜਾਣਾ, ਫਿਰ ਬੁਰਾ ਹਾਲ ਹੋ ਜਾਂਦਾ ਮੇਰਾ।
ਮੇਰਾ ਗਲਾ ਬਹੁਤ ਦੁਖਣ ਡਿਆ।
ਸਭ ਦੇ ਗਲੇ ਖਰਾਬ ਆ।
ਬੈਂਕ ਹੀ ਬੰਦ ਨਿਕਲੀ।
ਚਲੋ ਇਹ ਚੱਲੇ ਆ।
ਲੋ ਜੀ, ਇਹ ਚੱਲੇ ਆ ਜੀ ਹੁਣ।
ਧਿਆਨ ਰੱਖਿਆ ਮਾਰੇਗਾ।
ਚਲੋ ਠੀਕ ਹੈ ਜੀ।
ਅੱਧੇ ਦੇ ਅੱਧੇ ਦੇ ਸੀ।
ਚਲੋ
ਇਹ ਖੰਘ ਵਾਲੀ ਹੈ, ਇਹ ਖਾਂਸੀ ਲੱਗੀ ਆ, ਖਾਂਸੀ। ਚਲੋ
ਦਵਾਈ ਲੈ ਲਈ ਆ?
ਰੋਟੀ ਕਰੀਏ ਦਵਾਈ, ਤੁਹਾਨੂੰ ਪਤਾ ਮੇਰਾ ਦਵਾਈ ਦਾ ਇੱਦਾਂ ਹੀ ਹਿਸਾਬ ਦਾ ਹੁੰਦਾ।
ਓਏ, ਤੇ ਮੈਂ ਵੀ ਖੜੀ ਆ ਇੱਥੇ।
ਦਵਾਈ ਖਾ ਗੋਲੀ ਖਾ ਲਈ?
ਧਿਆਨ ਨਾਲ ਜਾਈਏ,
ਓਏ ਇੱਕ ਮਿੰਟ, ਜਿਹੜੀ ਗੋਲੀ ਦਿੱਤੀ ਸੀ ਖਾਧੀ ਨਹੀਂ?
ਸਾਰੀ।
ਤਾਂ ਵੀ ਏਦਾਂ ਕਹਿਣਾ ਵੀ ਖਾ ਲਈ ਮੈਂ।
ਧਿਆਨ ਨਾਲ ਜਾਈਓ।
ਹਾਂ ਹਾਂ, ਆਇਆ।
ਓਕੇ,
ਚੰਗਾ, bye bye bye
ਠੀਕ ਹੈ, bye
bye
bye bye bye bye ਭਾਜੀ।
bye bye guys.
ਗਾਇਸ।
ਲਓ ਜੀ, ਇੱਧਰ ਸਾਰਾ ਸਮਾਨ ਫਰਾਈ ਕਰਕੇ ਰੱਖ ਲਿਆ ਆ, ਆਲੂ ਤੇ ਕਰੇਲੇ, ਤੇ ਇੱਧਰ ਹੁਣ ਮੈਂ ਰੱਖੇ ਹੋਏ ਆ ਪਿਆਜ਼। ਇਹ ਪਿਆਜ਼ ਹੋ ਜਾਣ ਗੋਲਡਨ ਬਰਾਊਨ ਤੇ ਫਿਰ ਇਸ ਤੋਂ ਬਾਅਦ ਸਾਰਾ ਸਮਾਨ ਪਾਉਂਦੇ ਆ ਇਹਦੇ ਵਿੱਚ ਤੇ ਦੱਸਦੇ ਆ। ਇੱਧਰ ਲੱਗ ਮੰਮੀ ਚਾਰ ਸੀਟੀਆਂ ਲੱਗ ਗਈਆਂ ਇਹਨੂੰ।
ਚਲੋ ਦੇਖ ਲੈ ਬਾਕੀ ਹੈ।
ਬੰਦ ਕਰ ਦਵਾਂ ਫਿਰ ਜਰਾ, ਖੋਲਾਂ ਹਾਂ ਦੋ ਮਿੰਟ ਹਨਾ।
ਹਾਂ ਕਰ ਨਾ ਖੋਲ।
ਬੰਦ ਕਰ, ਚਾਰ ਸੀਟੀਆਂ ਲੱਗ ਗਈਆਂ ਤੇ ਬਾਕੀ ਦੇਖਦੇ ਆ ਫਿਰ ਬਾਅਦ ਚੋਂ।
ਹਾਂ ਹਾਂ, ਚੱਲ।
ਤੁਸੀਂ ਜਾ ਕੇ ਪਹਿਲੇ ਦਵਾਈ ਲਿਆਓ। ਚੱਲ ਜਾ, ਚੱਲ ਜਾ, ਦਾਦੀ ਦਵਾਈ ਲੈ ਕੇ ਆ।
ਹੂੰ
ਪਾਣੀ ਪੀਓ।
ਜੇ ਲੋ ਪੈਸੇ, ਪੈਸਾ ਸੌ ਰੁਪਈਆ।
ਪੈਸਾ ਪੈਸਾ। ਚਲੋ ਠੀਕ ਆ, ਫਿਰ ਮਿਲਦੇ ਆ।
ਲਓ ਜੀ, ਇੱਧਰ ਮੈਂ ਕੁੱਕਰ ਖੋਲ ਦਿੱਤਾ ਆ ਤੇ ਦਾਲ ਨੂੰ ਹੁਣ ਖੁੱਲੀ ਬਣਾਵਾਂਗੇ। ਤੇ ਇੱਧਰ ਪਿਆਜ਼ ਵੀ ਹੋ ਗਿਆ ਆ ਤੇ ਹੁਣ ਇਹ ਕਰ ਲਿਆ ਆ ਮੈਂ ਬਰਾਊਨ ਤੇ ਇਹਦੇ ਵਿੱਚ ਸਾਰਾ ਹੀ ਪਾ ਦੇਣਾ ਸਮਾਨ।
ਲਓ ਜੀ, ਦੇਖ ਸਕਦੇ ਆ ਸਾਰਾ ਕੁਝ ਇਹਦੇ ਵਿੱਚ ਪਾਤਾ ਤੇ ਬਾਕੀ ਇਹਦੇ ਵਿੱਚ ਪਾਵਾਂਗੇ ਮਸਾਲੇ। ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਨਮਕ ਤੇ ਥੋੜੀ ਜਿਹੀ ਪਾਵਾਂਗੇ ਇਹਦੇ ਵਿੱਚ ਲਾਲ ਮਿਰਚ। ਇੱਧਰ ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਗਰਮ ਮਸਾਲਾ। ਲਓ ਜੀ, ਇਹ ਮਸਾਲੇ ਸਾਰੇ ਰਲਾ ਕੇ ਇਸ ਤੋਂ ਬਾਅਦ ਇਹਦੇ ਵਿੱਚ ਇਹਨੂੰ ਸਾਰਿਆਂ ਨੂੰ ਸਾਰਿਆਂ ਨੂੰ ਮਿਕਸ ਕਰ ਲਵਾਂ ਤੇ ਇਹਦੇ ਬਾਅਦ ਚੋਂ ਇਹਦੇ ਵਿੱਚ ਪਾਵਾਂਗੇ ਅੰਬ ਚੂਰਨ ਤੇ ਉਸ ਤੋਂ ਬਾਅਦ ਮਿਕਸ ਕਰਕੇ ਸਾਰਾ ਕੁਝ ਫੇਰ ਤੁਹਾਨੂੰ ਦਿਖਾਲਦੇ ਆ ਜੀ। ਲਓ ਜੀ, ਵੀਡੀਓ ਦੇ ਚੱਕਰ ਦੇ ਵਿੱਚ ਅਸੀਂ ਹਲਦੀ ਪਾਉਣਾ ਤਾਂ ਭੁੱਲ ਹੀ ਗਏ ਹਾਂ ਵਿੱਚ। ਚਲੋ ਜੀ, ਪਾਉਂਦੇ ਆ ਇਹਦੇ ਵਿੱਚ ਥੋੜੀ ਜਿਹੀ ਹਲਦੀ। ਹਲਦੀ ਤਾਂ ਮੈਨੂੰ ਚੇਤਾ ਹੀ ਭੁੱਲ ਗਿਆ। ਲਓ ਜੀ, ਇਹਦੇ ਵਿੱਚ ਥੋੜੀ ਜਿਹੀ ਪਾਉਂਦੇ ਆ ਹਲਦੀ ਤੇ ਇਹਨੂੰ ਸਾਰੇ ਨੂੰ ਕਰਦੇ ਆ ਮਿਕਸ ਤੇ ਬਾਅਦ ਚ ਦਿਖਾਲਦੇ ਆ ਜੀ। ਅੱਧੀਆਂ ਚੀਜ਼ਾਂ ਤਾਂ ਅਸੀਂ ਵੀਡੀਓ ਦੇ ਚੱਕਰ 'ਚ ਭੁੱਲ ਹੀ ਜਾਈਦਾ ਆ। ਚਲੋ ਜੀ, ਬਣੇ ਰਹੀਓ ਬਲੌਗ ਨਾਲ। ਦੇਖ ਸਕਦੇ ਆ ਜੀ ਦਾਲ ਦਾਲ ਇਦਾਂ ਦੀ ਹੋ ਗਈ ਆ, ਹਲੇ ਥੋੜੀ ਰਿੱਝ ਜਾਵੇ ਤੇ ਇਹਦਾ ਤੜਕਾ ਤਿਆਰ ਕਰ ਲਈਏ। ਤੇ ਇੱਧਰ ਦੇਖੋ ਜੀ ਸਬਜ਼ੀ, ਠੀਕ ਆ ਜੀ, ਓਕੇ। ਤੇ ਹੁਣ ਇਹਨੂੰ ਕਰ ਦਈਏ ਬੰਦ ਕਿਉਂਕਿ ਇਹ ਹੋ ਗਈ ਆ ਫਾਈਨਲ। ਤੇ ਹੁਣ ਲਾਈਏ ਦਾਲ ਦਾ ਦਾਲ ਨੂੰ ਤੜਕਾ ਤੇ ਇਹਦਾ ਸਾਰਾ ਸਮਾਨ ਤਿਆਰ ਕਰੀਏ। ਮੰਮੀ ਚਲ ਬਸ ਕਰੋ। ਲਓ ਜੀ, ਤੇਲ ਪਾ ਲਿਆ ਕੜਾਈ 'ਚ। ਮੈਂ ਦਾਲ ਵਾਲੀ ਕੜਛੀ ਲੈ ਲਈ ਸੀ, ਹੁਣ ਇਹ ਨਾ ਕਹੀਓ ਵੀ ਕੜਛੀ ਕਿੱਦਾਂ ਦੀ ਆ। ਤੇ ਇੱਧਰ ਜੀਰਾ, ਇਸ ਤੋਂ ਬਾਅਦ ਪਾਇਆ ਲਸਣ। ਮੈਂ ਛੋਲਿਆਂ ਦੀ ਦਾਲ 'ਚ ਲਸਣ ਪਾਉਂਦੀ ਨਹੀਂ, ਬਹੁਤ ਸੋਹਣਾ ਲੱਗਦਾ। ਇਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ, ਇਸ 'ਚ ਕਰ ਲਿਆ ਆ ਗ੍ਰੈਂਡ ਇੱਕ ਟਮਾਟਰ, ਚਾਰ ਪੰਜ ਮਿਰਚਾਂ। ਤੇ ਹੁਣ ਪਿਆਜ਼ ਭੁੰਨ ਕੇ ਫਿਰ ਇਹਦੇ ਵਿੱਚ ਪਾਵਾਂਗੇ। ਤੇ ਇੱਧਰ ਦਾਲ ਵੀ ਤਕਰੀਬਨ ਸਾਡੀ ਹੋ ਹੀ ਚੱਲੀ ਆ। ਜਿੱਦਾਂ ਦਾ ਨਵਾਂ ਕੁੱਕਰ ਲਿਆ ਆ, ਪੁਰਾਣੇ ਕੁੱਕਰ ਨੂੰ ਪੁੱਛਿਆ ਹੀ ਨਹੀਂ ਮੈਂ ਤਾਂ। ਐਨ ਹੋ ਜਵੇ ਗੋਲਡਨ ਬਰਾਊਨ। ਆਟਾ ਗੁੰਨਿਆ ਹੀ ਪਿਆ ਆ। ਇਹਨੂੰ ਕਰ ਲਈਏ ਪਹਿਲਾਂ ਗੋਲਡਨ ਬਰਾਊਨ, ਉਸ ਤੋਂ ਬਾਅਦ ਵਿੱਚ ਪਾਵਾਂਗੇ ਟਮਾਟਰ ਤੇ ਮਿਰਚਾਂ।
ਫਿਰ ਦਿਖਾਵਾਂਗੇ ਤੁਹਾਨੂੰ, ਫਿਰ ਲਾਵਾਂਗੇ ਤੜਕਾ ਛੜਕਾ। ਲਓ ਜੀ, ਪਿਆਜ਼ ਦਾ ਹੋ ਗਿਆ। ਪਿਆਜ਼ ਗੋਲਡਨ ਬਰਾਊਨ ਦੀ ਕਰਨ ਦੀ ਬਜਾਏ ਥੋੜ੍ਹਾ ਜਿਹਾ ਅਸੀਂ ਜ਼ਿਆਦਾ ਕਰਤਾ। ਮੈਂ ਲੱਗ ਪਈ ਮੰਮੀ ਨਾਲ ਗੱਲਾਂ ਕਰਨ, ਥੋੜ੍ਹਾ ਜ਼ਿਆਦਾ ਹੋ ਗਿਆ ਗੋਲਡਨ ਬਰਾਊਨ, ਥੋੜ੍ਹਾ ਜ਼ਿਆਦਾ ਡਬਲ ਬਰਾਊਨ ਹੋ ਗਿਆ। ਤੇ ਹੁਣ ਇਹਦੇ ਵਿੱਚ ਪਾ ਦਿੱਤੀਆਂ ਆ ਹਰੀਆਂ ਮਿਰਚਾਂ ਤੇ ਟਮਾਟਰ। ਇਹਨੂੰ ਚੰਗੀ ਤਰ੍ਹਾਂ ਭੁੰਨ ਕੇ ਫਿਰ ਇਹਨੂੰ ਸਿੱਟਦੇ ਆ। ਦਾਲ ਇਦਾਂ ਦੀ ਹੋ ਗਈ ਆ। ਧਨੀਆ ਪਿਆ ਨਾ ਫਰਿੱਜ ਦੇ ਵਿੱਚ, ਇਹਦੇ ਵਿੱਚ ਧਨੀਆ ਪਾਣੇ ਆ ਥੋੜਾ ਜਿਹਾ, ਥੋੜਾ ਜਿਹਾ ਪਾਵਾਂਗੇ ਵਿੱਚ ਗਰਮ ਮਸਾਲਾ।
ਹਾਂਜੀ
ਚਲੋ ਜੀ, ਲਾ ਲਈਏ ਤੜਕਾ ਦਾਲ ਨੂੰ ਤੇ ਫਾਈਨਲ ਕਰ ਲੈਂਦੇ ਆ।
ਜੀ, ਇੱਧਰ ਟਾਈਮ ਡੇਢ ਵੱਜ ਗਿਆ ਤੇ ਇੱਧਰ ਲੱਗੇ ਹੁਣ ਆਪਾਂ ਚਾਹ ਪੀਣ।
ਚਾਹ ਪੀ ਲਈਏ, ਉਸ ਤੋਂ ਬਾਅਦ ਚਾਵਲ ਭਿੱਜਣੇ ਪਾਏ ਆ ਮੈਂ, ਤੇ ਮੈਂ ਇੱਕ ਗਲਾਸ ਚਾਵਲਾਂ ਦਾ ਬਣਾ ਕੇ ਫਿਰ ਮੈਂ ਫ੍ਰੀ ਹੋ ਜਾਣਾ। ਫਿਰ ਚੱਲਦੇ ਆ ਅੰਦਰ, ਕਰਦੇ ਆ ਕੰਮ ਕੋਈ ਫਿਰ ਹਨਾ। ਆ ਪੀਲਾ ਚਾਹ ਕੀ ਪਾਇਆ, ਕਹਿੰਦੀ ਗਲਾ ਦੁਖਦਾ ਆ।
ਹਾਂਜੀ। ਹੂੰ, ਬਸ ਪੀਣੀ ਚਾਹ ਹੁਣ ਮੈਂ ਵੀ।
ਹੋਰ ਕੀ, ਹਾਂ ਬਸ
ਦਾਦੀ ਨੇ ਤਾਂ ਪੀ ਲਈ ਆ, ਦਾਦੀ ਪਹਿਲੇ ਨੰਬਰ ਤੇ।
ਅਸੀਂ ਠੰਡੀ ਕਰ ਲਈਦੀ ਆ, ਫਿਰ ਦਾਦੀ ਨੂੰ ਠੰਡੀ ਪਸੰਦ ਨਹੀਂ। ਮੰਮੀ ਕਹਿੰਦੇ ਦੋ ਘੁੱਟ ਚਾਹ ਹੁੰਦੇ, ਠੰਡੀ ਕੀ ਕਰਕੇ ਪੀਣੀ ਆ, ਦੋ ਘੁੱਟ ਤਾਂ ਚਾਹ ਦੇ ਪੀਣੇ ਹੁੰਦੇ ਆ।
ਹਾਂ
ਇੰਨੀ ਕਦੇ ਚਾਹ
ਆਹ ਦੇ ਲੋ, ਇੰਨਾ ਕੱਪ ਚਾਹ ਦਾ ਆਇਆ, ਇੰਨਾ ਸਵੇਰੇ ਪੀਤਾ, ਇੰਨਾ ਬਸ ਹੁਣ।
ਹਾਂ,
ਅੰਮੀ ਕੱਲ ਸ਼ਾਮੀ ਆਪਾਂ ਚਾਹ ਹੀ ਨਹੀਂ ਪੀਤੀ।
ਤੂੰ ਚਲੇ ਗਈ, ਅਸੀਂ ਬਣਾਈ ਨਹੀਂ।
ਮੇਰਾ ਮੇਰਾ ਕੱਪ ਥੋੜਾ ਜ਼ਿਆਦਾ ਹੈ ਕਿਉਂਕਿ ਮੈਂ ਕਹਿ ਕੇ ਬਣਵਾਈ, ਕਿਉਂਕਿ ਮੇਰਾ ਗਲਾ ਦੁਖਦਾ।
ਤੈਨੂੰ ਪਤਾ ਤੁਸੀਂ ਨਾ ਕਰੋ, ਮੈਂ ਤਾਂ ਪੀਂਦੀ ਨਹੀਂ।
ਪੀਓ ਚਾਹ ਫੇਰ ਠੰਡੀ ਹੋ ਜਾਣੀ।
ਕੱਲ ਸਾਰਾ ਦਿਨ ਚਾਹ ਨਹੀਂ ਪੀਤੀ। ਮੈਂ ਵੀ ਕਹਾਂ ਜਦੋਂ ਸ਼ਾਮੀ ਆਈ ਆ, ਮੈਂ ਕਿਹਾ ਇੰਨਾ ਸਿਰ ਕਾਹਤੋਂ ਦੁਖਦਾ ਪਿਆ ਆ, ਸੁਸਤੀ ਜੀ ਪਈ ਹੋਈ, ਚਾਹ ਹੀ ਨਹੀਂ ਪੀਤੀ ਆਪਾਂ। ਚਲੋ ਠੀਕ ਆ, ਫਿਰ ਮਿਲਦੇ ਆ।
ਲਓ ਜੀ, ਦੋ ਵੱਜ ਗਏ, ਆਪਾਂ ਆ ਗਏ ਘਰੇ ਹੁਣ, ਕਿਉਂਕਿ ਆਪਾਂ ਜਾਣਾ ਹੁਣ ਪਲਕ ਨੂੰ ਲੈਣ।
ਹਾਂ
ਤੇ ਹਾਂਜੀ, ਕੀ ਬਣਾਇਆ ਅੱਜ ਜੀ? ਚਾਵਲ।
ਦੇਖੋ ਜੀ, ਹੋਰ ਕੀ, ਦੇਖੋ ਇੱਧਰ
ਲਓ ਜੀ, ਚਾਵਲ, ਸੁੱਕੇ ਕਰੇਲੇ, ਵੈਰੀ ਗੁੱਡ।
ਕਰੇਲੇ,
ਤੇ ਦਾਲ ਬਣਾ ਕੇ ਆ ਗਿਆ ਅਸੀਂ ਤਾਂ ਨਾਲ ਬਣਾਈਓ ਹਨਾ ਛੋਲਿਆਂ ਦੀ ਦਾਲ, ਵੈਰੀ ਗੁੱਡ।
ਛੋਲਿਆਂ ਦੀ ਦਾਲ, ਠੀਕ ਆ, ਤੇ ਆ ਨਾਲ ਚਾਵਲ।
ਚਲੋ ਜੀ, ਅੱਜ ਮਜ਼ਾ ਆਏਗਾ ਰੋਟੀ ਖਾਣ ਦਾ। ਚਾਵਲ, ਹਾਂ, ਕੋਈ ਮੈਂ ਕਿਹਾ ਅੱਜ ਮਜ਼ਾ ਆਏਗਾ ਰੋਟੀ ਖਾਣ ਦਾ।
ਠੀਕ ਹੈ।
ਚਲੋ, ਤੇ ਬਾਕੀ ਜਨਤਾ ਕੀ ਕਰ ਰਹੀ ਆ ਵੀ? ਲਓ ਜੀ, ਰੈਸਟ ਹੋ ਰਹੀ ਆ। ਚਲੋ ਕਰੋ ਰੈਸਟ।
ਦੇਖੋ ਜੀ, ਅੱਜ ਅੰਦਰ ਨਾ ਮਰੀਜ਼ ਹੀ ਪਏ ਆ।
ਮਰੀਜ਼ ਦੋਨੋਂ ਮਰੀਜ਼ ਅੱਜ।
ਸੁਣੋ, ਮੰਮੀ ਦਾ ਲੱਕ ਦੁਖਦਾ ਕੱਲ, ਮੰਮੀ ਦੇ ਤੰਜ ਜੀ ਪਈ ਹੋਈ ਲੱਕ ਨੂੰ ਹਨਾ।
ਹੂੰ
ਅੱਜ ਕੁਛ ਫਰਕ ਆ, ਰੂਪ ਨੂੰ ਕੋਲਡ।
ਰੂਬਲ ਨੂੰ ਕੋਲਡ ਹੋਇਆ, ਇੱਕ ਜਿਹੜਾ ਚਲਾ ਗਿਆ ਉਹ ਵੀ ਸਾਡਾ ਮਰੀਜ਼ ਸੀ, ਅੱਜ ਉਹਨੂੰ ਵੀ ਕੋਲਡ ਹੋਇਆ ਸੀ।
ਆਪਾਂ ਦੋ ਤਿੰਨ ਬੰਦੇ ਨੇ ਠੀਕ ਆ, ਤਿੰਨ ਬੰਦੇ ਮਾਂ ਤੇ ਤਿੰਨ ਬੰਦੇ ਠੀਕ ਆ।
ਬਾ ਨਹੀਂ, ਆਪਾਂ ਦੋਨੋਂ ਹੀ ਠੀਕ ਆ। ਪਲਕ ਦੀ ਵੀ ਗਵਾਂਢਣੀ ਹੋਈ, ਉਹ ਵੀ ਅੱਖ ਦੁਖਦੀ ਆ।
ਇਹ ਉਹਨੂੰ ਦਵਾਈ ਲਿਆ ਕੇ ਦੇਣੀ।
ਆਪਾਂ ਲਿਆ ਦਿੰਦੇ ਦਵਾਈ, ਕੋਈ ਨਹੀਂ, ਚੱਲਦੇ ਆ। ਤੇ ਉਹਦੇ ਵੀ ਗੁਆਂਢਣੀ ਹੋਈ ਆ ਤੇ ਸਾਰੇ ਹੀ ਮਰੀਜ਼ ਅੱਜ ਘਰ ਦੇ ਵਿੱਚ। ਤੇ ਜਿਹੜਾ ਹਰਮਨ ਗਿਆ ਆ, ਉਹ ਵੀ ਜ਼ੁਕਾਮ ਦੇ ਨਾਲ ਗਿਆ ਆ, ਕੋਲਡ ਹੋਇਆ ਪਿਆ ਉਹਨੂੰ ਵੀ।
ਹੋਰ ਕੀ, ਉਹ ਵੀ ਕੋਲਡ ਹੋਇਆ ਹੈ।
ਚਲੋ ਬਣੇ ਰਹੀਓ ਬਲੌਗ ਨਾਲ ਜੀ। ਬਸ ਹੋਰ ਦਸ ਮਿੰਟ ਤੱਕ ਮੈਂ ਚੱਲਾਂ ਪਲਕ ਨੂੰ ਲੈਣ, ਫਿਰ ਲੈ ਕੇ ਆਉਂਦੇ ਆ।
ਸਕੂਲ ਤੇ ਜਾਣਾ, ਸਕੂਟੀ ਤੇ ਜਾਣਾ ਸੀ।
ਹੈ ਤੂੰ ਸਕੂਟੀ ਤੇ ਚੱਲਣਾ?
ਚਲ ਠੀਕ ਆ,
ਮੌਸਮ ਸਹੀ ਆ, ਜੇ ਮੀਂਹ ਮੂੰਹ ਵਾਲਾ ਹੋਇਆ ਦੁਬਾਰਾ ਤਾਂ ਫਿਰ ਦੇਖ ਲਾਂਗੇ, ਫਿਰ ਗੱਡੀ ਕੱਢ ਲਾਂਗੇ।
ਚਲ ਠੀਕ ਆ।
ਚਲੋ ਬਣੇ ਰਹੀਓ ਜੀ ਬਲੌਗ ਨਾਲ, ਦੇਖਦੇ ਆ ਜੀ ਕਿੱਦਾਂ ਜਾਂਦੇ ਆ।
ਲਓ ਜੀ, ਅਸੀਂ ਚੱਲੇ ਸਕੂਟਰੀ ਤੇ, ਮੈਂ ਚੱਲਾਂ ਸਕੂਟਰੀ ਤੇ।
ਚਲੋ ਆਹ ਦੇਖੋ ਇੱਧਰ ਜਲੰਧਰ ਵੱਲ।
ਤੇ ਕਹਿੰਦੇ ਬੱਦਲ ਬਹੁਤ ਤੇਜ਼ ਆ, ਬਹੁਤ ਜ਼ਿਆਦਾ ਬੱਦਲ ਹੋਇਆ ਆ। ਦੇਖੋ ਜੀ ਮੌਸਮ ਤੇ ਕੁਝ ਕਹਿ ਨਹੀਂ ਸਕਦੇ। ਤੇ ਫਿਰ ਹੁਣ ਮੈਂ
ਗੁੜੀਆ ਨਾਲ ਗੱਲ ਕਰਦੀ ਸੀ ਫੋਨ ਤੇ, ਕਹਿੰਦੀ ਭਾਬੀ ਰੱਜਬ ਵੀ ਬੜਾ ਹੀ ਬੱਦਲ ਚੜਿਆ ਆ।
ਲਓ ਜੀ, ਹਾਂ ਅਸੀਂ ਸੋਚਿਆ ਫਿਰ ਗੱਡੀ 'ਚ ਹੀ ਚੱਲਦੇ ਆਂ ਪਲਕ ਨੂੰ ਲੈਣ ਤੇ।
ਕਹਿੰਦੀ
ਚਲੋ ਮਿਲਦੇ ਆਂ ਜੀ ਫਿਰ ਤੁਹਾਨੂੰ, ਬਣੇ ਰਹੀਓ।
ਆਂਟੀ ਹੁਣ ਆਈ ਆ। ਮੈਂ ਆਂਟੀ ਨੂੰ ਕਿਹਾ ਆਂਟੀ ਜੀ ਥੋੜਾ ਜਿਹਾ ਲੇਟ ਆਈਓ ਵੀ ਚੱਲ ਹਰਮਨ ਹੁਣੀ ਚੱਲ ਜਾਓਗੇ, ਸਫਾਈ ਕਰ ਜੂ, ਨਹੀਂ ਤਾਂ ਵਿੱਚੇ ਘਸਮਾਨ ਵਾਲਾ ਢਾਈ ਵੱਜ ਗਏ ਹੁਣ ਆਈ ਆ। ਕਹਿੰਦੀ, ਮੈਂ ਕਿਹਾ ਜ਼ਿਆਦਾ ਹੀ ਲੇਟ ਹੋ ਗਈ, ਕਹਿਣਾ ਨਹੀਂ ਚਾਹੀਦਾ ਹੈਗਾ ਆਂਟੀ ਨੂੰ।
ਹਾਂ ਚਲੋ ਬੈਠੋ ਫਿਰ ਚੱਲੀਏ ਆਪਾਂ।
ਉਹ ਮੈਂ ਉੱਧਰ ਬੈਠਦੀ ਆ।
Okay okay. ਲਓ ਜੀ ਆ ਗਈ ਹੈ ਜੀ।
ਵਧੀਆ ਆਈ ਗੱਲ ਆਏ
ਹਾਂਜੀ ਭੈਣ ਜੀ, ਕਿੱਦਾਂ ਜੀ?
ਵਧੀਆ।
ਵਧੀਆ ਜੀ।
ਬਾਹਰ ਕਿੰਨਾ ਹੁਮਸ।
ਕੈਸਾ ਰਹਾ ਸਕੂਲ ਕਾ ਦਿਨ ਅੱਜ?
ਅੱਛਾ ਰਹਾ।
ਆਏ ਸਾਰੇ ਜਣੇ?
ਹਾਂ ਸਰ।
ਪੜ੍ਹਾਈ ਹੋਈ ਕਿੰਨੀ ਕੁ?
ਹਾਂ, ਹੋਈ ਥੋੜੀ ਥੋੜੀ। ਥੋੜੀ ਹੋਈ, ਜ਼ਿਆਦਾ ਨਹੀਂ।
ਫੇਰ ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਪੜ੍ਹਾਈ ਥੋੜੀ ਹੋਣੀ, ਜ਼ਿਆਦਾ ਹੋਣੀ ਨਹੀਂ ਹੈਗੀ।
ਚਲੋ ਜੀ।
ਤੇ ਲਓ ਜੀ ਆ ਗਈ ਆ ਪਲਕ ਤੇ ਹੁਣ ਚੱਲੀਏ ਘਰ।
ਵਲੌਗ ਨਾ ਬਣਾਓ, ਸਾਰੇ ਦੇਖਣ।
ਤੇ ਤੇ ਬਲੌਗ ਕਿਉਂ ਨਾ ਬਣਾਓ, ਸਾਰੇ ਦੇਖਣ ਦੇ ਤੇ ਫਿਰ ਕੀ ਹੋ ਗਿਆ ਦੇਖਣ ਡਿਆ ਤੇ ਜਿਹੜਾ ਮਰਜ਼ੀ ਦੇਖਣ ਡਿਆ ਹੋਵੇ।
ਬਣਾਓ ਲੈ।
ਲੈ ਆ ਦੇਖੋ ਜੀ ਸਕੂਲ ਛੁੱਟੀ ਹੋ ਗਈ ਹੈ ਸਾਰਿਆਂ ਨੂੰ। ਇਹ ਤਾਂ ਦੇਖੋ ਸੰਗ ਬੜੀ ਆਉਂਦੀ ਇਹਨੂੰ, ਸ਼ਰਮ ਬੜੀ ਆਉਂਦੀ ਇਹਨੂੰ ਇੱਕ ਤਾਂ। ਚੱਲੀਏ ਹੁਣ?
ਚਲ ਚਲ।
ਚਲੋ ਠੀਕ ਹੈ ਜੀ, ਮਿਲਦੇ ਆਂ ਘਰ ਪਹੁੰਚ ਗਏ ਹੁਣ। ਲਓ ਜੀ ਟਾਈਮ ਹੋ ਗਿਆ ਜੀ ਤਿੰਨ ਤੇ ਆਂਟੀ ਦੇਖੋ ਸਾਡੀ ਅੱਜ ਇੰਨਾ ਲੇਟ ਆਏ ਆ, ਤਿੰਨ ਵਜੇ ਆ ਗਏ।
ਆਂਟੀ ਨੂੰ ਕਿਹਾ ਸੀਗਾ ਥੋੜਾ ਲੇਟ ਆਈ, ਇੰਨਾ ਲੇਟ ਨਹੀਂ ਕਿਹਾ, ਕਹਿਣਾ ਨਹੀਂ ਚਾਹੀਦਾ ਵੀ ਲੇਟ ਆਵੋ।
ਆਂਟੀ ਬਹੁਤ ਜ਼ਿਆਦਾ ਲੇਟ ਹੋ ਗਏ। ਆਹੋ ਲਓ ਜੀ ਇੱਧਰ ਬਣ ਰਹੀ ਹੈ ਜੀ ਰੋਟੀ, ਮਾਤਾ ਬਣਾ ਰਹੀ ਹੈ ਜੀ। ਤੇ ਚਲੋ ਪਲਕ ਨੂੰ ਵੀ ਲੈ ਕੇ ਅਸੀਂ ਆ ਗਏ ਆ। ਤੇ ਚਲੋ ਹੁਣ ਮਿਲਦੇ ਆ ਜੀ ਰੋਟੀ ਪਾਣੀ ਖਾਣ ਲੱਗੇ, ਬਣੇ ਰਹੀਓ ਬਲੌਗ ਨਾਲ ਜੀ। ਲਓ ਜੀ ਇੱਧਰ ਆ ਗਈ ਹੈ ਜੀ ਸਾਡੀ ਰੋਟੀ, ਚਾਵਲ, ਕਰੇਲਿਆਂ ਦੀ ਸਬਜ਼ੀ, ਦਾਲ।
ਮੰਮੀ ਕੈਸਾ ਹੈ? ਮੈਂ ਬਸ ਸਬਜੀ,
ਦੇਖੋ ਜੀ ਐਨ ਥਾਲੀ ਸਜਾ ਕੇ। ਤੇ ਲਓ ਜੀ ਇੱਧਰ ਰੋਟੀ ਖਾਣੀ, ਰੋਟੀ ਖਾਣੀ ਤੁਸੀਂ?
ਮੈਂ ਰੋਟੀ ਖਾ ਲਈ, ਮੈਂ ਚੌਲ ਨਹੀਂ ਖਾਣੇ।
ਚਲੋ ਠੀਕ ਹੈ ਜੀ। ਉੱਧਰ ਮਾਤਾ ਨੇ ਵੀ ਰੋਟੀ ਖਾਣੀ ਆ।
ਮੈਂ ਮੈਨੂੰ ਮੇਰਾ ਤੇ ਪੋ ਮੇਰਾ ਤੇ ਪੋਹਾ ਵੀ ਨਹੀਂ ਖਾਦਾ।
ਲਓ ਲਓ ਆਹ ਪਤਾ ਨਹੀਂ ਕਿਉਂ ਤੂੰ ਖਾਧਾ ਨਹੀਂ ਰਾਤੀ, ਪੋਹਾ ਵੀ ਨਹੀਂ ਖਾਧਾ ਹੈਗਾ।
ਮੈਂ ਰੋਟੀ ਖਾਧੀ, ਪਤਾ ਨਹੀਂ ਯਾਰ ਕੀ ਗੱਲ ਆ, ਮੈਂ ਮੈਨੂੰ ਚੌਲ ਸਵਾਦ ਲੱਗਦੇ ਹੈ।
ਹਾਂ ਤੇ ਨਿਆਣੇ ਉਧਰ ਵੇ ਖਾਣ ਲੱਗੇ, ਕੁੜੀਆਂ ਉਧਰ ਵੇ ਖਾਣ ਲੱਗੀਆਂ।
ਉਹ ਰੂਬਲ ਕਹਿੰਦੀ ਮੈਂ ਖਾਣਾ ਨਹੀਂ, ਕਹਿੰਦੀ ਮੈਨੂੰ ਇੱਕ ਦਾਲ ਮੈਂ ਟੇਸਟ ਕਰ ਲੈਣੀ ਆ।
ਓਕੇ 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 ਚਲੋ ਠੀਕ ਆ ਜੀ, ਬਣੇ ਰਹੀਓ ਬਲੌਗ ਨਾਲ ਜੀ।
ਪਰ ਮੈਂ ਦੇ ਆਈ ਆ। ਚਲੋ
ਮਿਲਦੇ ਆ ਜੀ ਲੰਚ ਲੰਚ ਦਾ ਕੰਮ ਖਤਮ ਕਰਕੇ ਫਿਰ।
ਦੇਖਦੇ ਹਾਂ ਖਾ ਕੇ ਕਿੱਦਾਂ ਦੀ।
ਓਕੇ ਜੀ।
ਹਾਂਜੀ ਲਓ ਜੀ, ਇੱਧਰ ਟਾਈਮ ਤਾਂ ਹੋ ਗਿਆ ਆ ਸਾਢੇ ਚਾਰ ਵੱਜ ਗਏ ਆ ਤੇ ਇੱਧਰ ਅਸੀਂ ਕਰਨ ਲੱਗੇ ਆ ਆਪਣਾ ਕੰਮ। ਪੀ ਲਈਏ ਚਾਹ ਤੇ ਨਾਲੇ ਸੀ ਲਈਏ ਸੂਟ। ਤੇ ਮੈਂ ਮਸ਼ੀਨ ਡਾਈ ਹੋਈ ਆ। ਲਓ ਜੀ ਇੱਧਰ ਆਹ ਵਾਲਾ ਸੂਟ ਸੀਣ ਲੱਗੀ ਆ। ਇਹ ਡਿਜ਼ਾਈਨ ਅਸੀਂ ਉੱਪਰ ਬਣਾਉਣਾ ਆ ਗਲੇ ਦੇ ਕੋਲ, ਤੇ ਇਹ ਆਪ ਉੱਪਰ ਇਹਦੇ ਅਟੈਚ ਕੀਤਾ ਆ ਡਿਜ਼ਾਈਨ। ਤੇ ਇੱਧਰ ਮੰਮੀ ਲਿਆਏ ਆ ਚਾਹ ਬਣਾ ਕੇ, ਰੋਟੀ ਪਾਣੀ ਅਸੀਂ ਖਾ ਲਿਆ ਸੀਗਾ। ਪਲਕ ਟਿਊਸ਼ਨ ਚੱਲ ਗਈ ਆ ਤੇ ਇੱਧਰ ਟੀਵੀ ਦੇਖਦੇ ਪਏ ਸੀਗੇ। ਰੂਬਲ ਕੱਪੜੇ ਕੋਠੇ ਤੇ ਕਰੇਗੀ ਇੱਧਰ ਉੱਧਰ।
ਹੋਰ ਅੰਦਰ ਪਾਏ ਜਿਹੜੇ।
ਚੱਲ ਹੁਣ ਕਰ ਲਾ ਫਿਰ ਤੂੰ ਰੈਸਟ। ਤੇ ਇੱਧਰ ਪੀ ਲਈਏ ਚਾਹ ਤੇ ਨਾਲੇ ਕਰ ਲਈਏ ਕੰਮ। ਤੇ ਆਪਾਂ ਡਾਈ ਹੋਈ ਆ ਮਸ਼ੀਨ, ਕੱਪੜਿਆਂ ਦੀਆਂ ਤਹਿਾਂ ਲਾਵਾਂਗੇ ਬਾਅਦ ਚ। ਤੇ ਲਓ ਜੀ ਚੈੱਕ ਕਰੋ ਸਾਡੀ ਚਾਹ ਦਾ ਕਲਰ। ਤੇ ਸਾਡੀ ਮੰਮੀ ਚਾਹ ਬਹੁਤ ਸਵਾਦ ਬਣਾਉਂਦੇ ਆ, ਜਦ ਕਿ ਇੱਦਾਂ ਕਿਸੇ ਤੁਹਾਨੂੰ ਦੱਸਿਆ ਅੱਗੇ ਹੈ ਨਾ ਮੰਮੀ ਹੈ।
ਹਨਾ? ਭਾਵੇਂ ਆਪ ਜਿੰਨੀ ਮਰਜ਼ੀ ਲੱਖ ਵਧੀਆ ਚਾਹ ਬਣਾ ਲਈਏ, ਪਰ ਜਿਹੜਾ ਜਦੋਂ ਦਾਦੀ ਬਣਾ ਕੇ ਦਿੰਦੀ ਨਾ ਚਾਹ, ਸਾਰੇ ਦਿਨ ਦਾ ਨਾ ਇੱਕ ਪੂਰੇ ਦਿਨ 'ਚ ਤਿੰਨ ਚਾਰ ਵਾਰੀ ਆਪ ਪੀ ਲਓ, ਜਦੋਂ ਇੱਕ ਵਾਰ ਦਾਦੀ ਬਣਾ ਕੇ ਦਿੰਦੀ ਨਾ ਮਜ਼ਾ ਆ ਜਾਂਦਾ।
ਹਾਂ, ਮੈਂ ਚਾਹ ਨਹੀਂ ਪੀਂਦੀ ਹੁਣ ਇੱਥੇ ਚਾਹ ਪੀਣਾ।
ਦੇਖੋ ਜੀ, ਸਵੇਰੇ ਸਵੇਰੇ ਜਦੋਂ ਨਹਾ ਕੇ ਆਈਦਾ ਆ, ਕੱਪੜੇ ਕੁਪੜੇ ਧੋ ਕੇ ਆਈਦਾ ਆ, ਮੰਮੀ ਆਂਦਿਆਂ ਨੂੰ ਨਾ ਇੱਕ ਨਾਸ਼ਤਾ ਬਣਾ ਦਿੰਦੇ ਸਵੇਰੇ ਸਵੇਰੇ। ਇਹ ਆਵੇ ਕੰਮ ਕੁਮ ਸਾਰਾ ਕਰਕੇ ਜਦੋਂ ਆ ਕੇ ਬੈਠੀਦਾ ਆ, ਇਹ ਪਤਾ ਵੀ ਆਪ ਨਾਸ਼ਤਾ ਨਹੀਂ ਬਣਾਉਣਾ ਹੈਗਾ, ਮੋਰੇ ਪਲੇਟ ਨਾਸ਼ਤੇ ਦੀ ਪਈ ਆ। ਕੁੜੀ ਨੂੰ ਤੋਰ ਦੇਣਾ, ਸਕੂਲੇ ਭੇਜ ਦੇਣਾ ਪਲਕ ਨੂੰ, ਸਾਰਾ ਕੰਮ ਕਰ ਲੈਣਾ, ਕੱਪੜੇ ਧੋ ਲੈਣੇ, ਸਾਰਾ ਸਾਰਾ ਕਰ ਡਸਟਿੰਗ ਡੁਸਟਿੰਗ ਸਾਰਾ ਕੁਝ ਕਰ ਲੈਣਾ। ਬਸ ਇੱਕ ਜਿਹੜੀ ਰੋਟੀ ਪੱਕੀ ਪਕਾਈ ਮਿਲਦੀ ਆ ਨਾ, ਉਹਦੇ ਵਰਗਾ ਨਜ਼ਾਰਾ ਨਹੀਂ ਹੈਗਾ, ਹਨਾ ਮੰਮੀ? ਉੱਦਾਂ ਕੱਪੜੇ ਕੁਪੜੇ ਧੋ ਕੇ ਕੰਮ ਕਰਕੇ ਆਪ ਰੋਟੀ ਬਣਾਣੀ ਆ ਕੇ, ਹਨਾ? ਚਲੋ ਜਦ ਤੱਕ ਮੰਮੀ ਸਾਡੇ ਹੈਗੇ ਜਿੰਦਾਬਾਦ, ਹਨਾ ਮੰਮੀ? ਠੀਕ ਹੈ, ਮਾਤਾ ਦੇ ਹੱਥ ਦੀਆਂ ਖਾ ਲਈਏ ਰੋਟੀਆਂ। ਜਿੱਦਾਂ ਇਹ ਕਹਿੰਦੇ ਹੁੰਦੇ ਆ, ਕਹਿੰਦੇ ਕੋਈ ਗੱਲ ਨਹੀਂ, ਮਾਤਾ ਦੇ ਹੱਥ ਦੀਆਂ ਖਾ ਲਓ ਰੋਟੀਆਂ ਜਿੰਨੀਆਂ ਖਾਣੀਆਂ ਆ। ਚਲੋ ਮਾਤਾ ਜਦੋਂ ਨਹੀਂ ਪੱਕੂਗੀ ਫਿਰ ਮੈਂ ਹੈਗੀ ਆ, ਹਨਾ ਬਈ? ਆ ਚਲੋ ਜੀ, ਬਣੇ ਰਹੀਏ ਸਾਡੇ ਬਲੌਗ ਨਾਲ। ਅਸੀਂ ਪੀ ਲਈਏ ਚਾਹ ਤੇ ਸੀ ਲਈਏ ਸੂਟ। ਇਹ ਸੂਟ ਬਣਾ ਕੇ ਤਿਆਰ ਕਰਕੇ ਫਿਰ ਤੁਹਾਨੂੰ ਦਿਖਾਵਾਂਗੇ ਕਿੱਦਾਂ ਦਾ ਬਣਿਆ ਆ। ਇਹ ਨਾਲ ਹੈਗਾ ਇਹਦੇ ਪਲਾਜ਼ੋ, ਤੇ ਆ ਜਿਹੜਾ ਡਿਜ਼ਾਈਨ ਸੀ ਇਹ ਅਲੱਗ ਸੀਗਾ, ਇਹ ਅਸੀਂ ਇਹਦੇ ਉੱਤੇ ਅਟੈਚ ਕਰਨ ਲੱਗੇ ਆ ਗਲੇ ਦੇ ਉੱਤੇ। ਇੱਥੇ ਬਣਾਵਾਂਗੇ ਗਲਾ ਤੇ ਫਿਰ ਇਹਨੂੰ ਅਟੈਚ ਕਰਕੇ ਫਿਰ ਤੁਹਾਨੂੰ ਦਿਖਾ ਲਾਂਗੇ।
ਲੋ ਜੀ, ਟਾਈਮ ਹੋ ਗਿਆ ਜੀ ਸਵਾ ਅੱਠ ਤੇ ਅੱਜ ਆ ਗਏ ਘਰੇ ਕੋਈ, ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਵਲੋਗ ਨਹੀਂ ਬਣਾਇਆ।
ਬਣਿਆ ਨਹੀਂ ਪਤਾ, ਤਿੰਨ ਚਾਰ ਘੰਟੇ ਗੱਲਾਂ ਕਰਦੇ ਫਿਰ ਆਹ ਗੱਲਾਂ ਬਾਤਾਂ ਕਰਦੇ ਰਹੇ, ਫਿਰ ਆਪਾਂ ਉੱਠੇ ਨਹੀਂ, ਮੈਂ ਸੂਟ ਸੀਂਦੀ ਸੀਗੀ।
ਦੋ ਤਿੰਨ ਘੰਟੇ ਤਾਂ ਆਂਟੀ ਬੈਠੇ ਰਹੇ ਨਾ ਫਿਰ। ਤੇ ਚਲੋ ਆਹ ਹਾਂ, ਤੇ ਉਹ ਫਿਰ ਤੇ ਹੋ ਗਿਆ ਸੂਟ ਵਾਲਾ ਕੰਮ ਤੇਰਾ ਹੁਣ?
ਬਸ ਜੈਂਪਰ ਥੋੜਾ ਜਿਹਾ ਰਹਿ ਗਿਆ, ਪਜਾਮਾ ਪਜੂਮਾ ਬਣਾ ਲਿਆ, ਸੋਹਣਾ ਬਣ ਗਿਆ ਨਾ ਮੈਂ ਪਜਾਮਾ।
ਹਾਂਜੀ, ਕਿੱਦਾਂ ਜੀ? ਅੱਖ ਕਿੱਦਾਂ ਹੁਣ? ਅੱਖ ਕਿੱਦਾਂ, ਠੀਕ ਆ ਹੁਣ? ਚਲੋ ਦਵਾਈ ਦਿੱਤੀ ਲਿਆ ਕੇ ਇਹਨੂੰ ਵੀ।
ਹੋਰ ਕੀ, ਮੈਂ ਕਿਹਾ ਕੋਈ ਨਹੀਂ,
ਤੇ ਤੁਹਾਡਾ ਕਿੱਦਾਂ ਲੱਕ?
ਠੀਕ ਆ।
ਠੀਕ ਆ ਨਾ? ਇਦਾਂ ਹੀ ਇਹਨੂੰ ਟਾਈਮ ਲੱਗਣਾ,
ਮੈਂ ਗਲਤੀ ਕੀਤੀ ਮੰਮੀ ਭਾਵੇਂ ਟੀਕਾ ਟੂਕਾ ਲਵਾ ਲੈਣ।
ਦੇ ਸਵੇਰੇ।
ਸਵੇਰੇ ਦੇਖ ਲੈਂਦੇ ਆ।
ਹੂੰ ਹੂੰ ਹੋਰ ਨਹੀਂ, ਚੱਲੇ ਆ ਬਸ ਰੋਟੀ ਖਾਣ।
ਤੇ ਰੋਟੀ ਪਾਣੀ ਦਾ ਕੀ ਪ੍ਰੋਗਰਾਮ ਆ ਹੁਣ? ਲੱਗੇ ਆ?
ਹੋਰ ਹੋਰ ਚਲੋ।
ਚਲੋ ਬਣਾਓ ਫਿਰ ਰੋਟੀ ਪਾਣੀ, ਬਣਾ ਖਾ ਕੇ ਤੇ ਫਿਰ ਬਲੌਗ the and ਕਰੀਏ ਤੇ ਪਈਏ ਲੰਮੇ। ਬਾਬਾ ਜੀ ਦੇ ਕਮਰੇ ਲਈ ਲੜੀ ਆ ਗਈ ਦੂਜੀ ਵੀ, ਤੇ ਅੱਧੀ ਕੁ ਲਾਈ ਆ, ਅੱਧੀ ਕੁ ਲਾ ਕੇ ਫਿਰ ਕੱਲ੍ਹ ਵਾਲੇ ਬਲੌਗ 'ਚ ਦਿਖਾਵਾਂਗੇ।
ਹੂੰ
ਸਾਰੀ ਲੜੀ ਪੂਰੀ ਤਿਆਰ ਕਰਕੇ ਫਿਰ ਦਿਖਾਵਾਂਗੇ। ਓਕੇ ਜੀ, ਚਲੋ ਬਣੇ ਰਹੀਓ ਜੀ ਬਲੌਗ ਨਾਲ।
ਚੱਲੀ ਬਸ ਮੈਂ ਹੁਣ।
ਰੋਟੀ ਪਾਣੀ ਖਾ ਕੇ ਫਿਰ ਕਰਦੇ ਆ ਜੀ, ਸਮਾਨ ਸਾਰਾ ਲੱਗੇ ਸਾਂਭਣ ਹੁਣ।
ਇਹ ਨਾ ਹਾਂ,
ਤੇ ਓਕੇ, ਮਿਲਦੇ ਆ ਜੀ ਫਿਰ। ਲਓ ਜੀ, ਇੱਧਰ ਚਾਹ ਗਈ ਬਣ ਕੇ ਆ। ਆਪਾਂ ਲੱਗੇ ਆ ਜੀ ਹੁਣ ਕਰੇਲੇ ਨਾਲ ਪਰੌਂਠੀਆਂ, ਇੱਕ ਇੱਕ ਦੋ ਦੋ ਪਰੌਂਠੀਆਂ ਕਰੇਲਿਆਂ ਨਾਲ। ਚਲੋ ਜੀ, ਕਰੇਲਿਆਂ ਦੀ ਸਬਜ਼ੀ ਦੇ ਨਾਲ ਖਾਂਦੇ ਆ ਜੀ ਪਰੌਂਠੀਆਂ। ਤੇ ਆ ਗਈ ਆ।
ਇਹ ਤਾਂ ਦਾਲ ਸੀ ਬੱਲੂ ਨੇ ਛੱਡੀ ਤੇ
ਓਕੇ ਓਕੇ ਓਕੇ, ਦਾਲ ਸਵੇਰ ਦੀ। ਆਜੋ ਆਜੋ ਆਜੋ, ਚਲੋ। ਤੇ ਮਾਤਾ ਨੇ ਖਾਣੀ, ਮੰਮੀ ਨੇ ਰੋਟੀ ਖਾਣੀ ਹੈ ਨਾ?
ਮੰਮੀ ਰੋਟੀ
ਚਲੋ ਆਜੋ ਫਿਰ, ਲੈ ਆਓ ਅੰਦਰ ਹੈ।
ਆ ਗਿਆ।
ਓਕੇ ਜੀ। ਦੇਖੋ ਜੀ, ਉੱਥੇ ਜਾ ਕੇ ਬਹਿ ਗਈ। ਮੈਂ ਕਹਿੰਦੀ ਇੱਥੇ ਆ, ਇੱਥੇ ਬਹਿ ਕੇ ਦੋਨੇ ਜਣੇ ਖਾਂਦੇ ਆ, ਤੇ ਕਹਿੰਦੀ ਨਹੀਂ ਜੀ, ਮੰਜੇ ਤੇ ਬਹਿ ਕੇ ਖਾਣੀ ਆ।
ਮੰਮੀ ਦੇਖੀ,
ਉਹ ਤਾਂ ਕਹਿੰਦੇ ਮੰਜੇ ਤੇ ਬਹਿ ਕੇ ਰੋਟੀ ਨਹੀਂ ਖਾਈਦੀ ਕਦੇ।
ਹੈਂ?
ਬੈੱਡ ਨਾਲੇ ਮੰਜਾ ਤੇ ਬੈੱਡ ਵਾਈ।
ਅੱਛਾ ਅੱਛਾ, ਬੈੱਡ। ਕਮਾਲ ਆ ਜੀ। ਕਹਿੰਦੇ ਲੋ ਜੀ, ਕਹਿੰਦੇ ਮੰਜਾ ਨਹੀਂ ਹੈਗਾ ਜੀ, ਬੈੱਡ ਆ ਜੀ। ਇਹਨਾਂ ਨੇ ਖਾਣੀ ਦਹੀਂ ਨਾ।
ਲਓ ਜੀ, ਆ ਜਾਓ, ਕਰੇਲਿਆਂ ਦੀ ਸਬਜ਼ੀ, ਦੁਪਹਿਰ ਵਾਲੀ ਪਰੌਂਠੀ ਹੈ।
ਇਹ ਵੀ ਗੱਲ ਸਹੀ ਤੇਰੀ ਆ, ਕਿੰਨਾ ਪੰਗਾ ਲੈ ਰਿਹਾ ਆ ਇਹ। ਇਹ ਵੱਡੇ ਵੱਡੇ ਰੋਸਟਰਾਂ ਨੂੰ ਮਾਤ ਦੇ ਦਿੰਦੀ ਆ, ਤਾਂ ਅਸੀਂ ਕੀ ਚੀਜ਼ਾਂ।
ਇੰਨੇ ਸਾਲ ਹੋ ਗਏ ਮੇਰੇ ਨਾਲ ਰਹਿੰਦਿਆਂ ਨੂੰ, ਤੁਹਾਨੂੰ ਤੁਹਾਨੂੰ ਪਤਾ ਲੱਗਾ
ਨਹੀਂ, ਉਹ ਤਾਂ ਮੈਂ ਵੱਡਾ ਉਹ ਤਾਂ ਵੱਡਾ ਪੰਗਾ ਲਿਆ ਮੈਂ ਇੱਕ, ਜਿਹੜਾ ਕਿ ਆਪਾਂ ਵੀਡੀਓ ਬਣਾਈ ਸੀਗੀ, ਵੱਡੇ ਪੰਗੇ ਲੈਣ ਦੀ ਆਦਤ ਸੀਗੀ।
ਕੀ? ਹਾਏ, ਚਲੋ
ਚਲੋ ਠੀਕ ਆ ਜੀ, ਮਿਲਦੇ ਆ ਜੀ ਰੋਟੀ ਖਾ ਕੇ। ਬਣੇ ਰਹੀਓ ਬਲੌਗ ਸਾਡੇ ਨਾਲ ਜੀ, ਤੇ ਫਿਰ ਕਰਦੇ ਆ ਜੀ ਬਲੌਗ the and ਆਪਾਂ। ਲੋ ਜੀ, ਟਾਈਮ ਹੋ ਗਿਆ ਜੀ ਸਾਢੇ ਨੌ ਤੇ ਆਪਾਂ ਇੱਧਰ ਸਾਰੇ ਕੰਮ ਕਾਰ ਕਰਕੇ ਹੋ ਗਏ ਆ ਜੀ ਵਿਹਲੇ। ਦੇਖੋ ਜੀ, ਸਾਰੇ ਲੱਗੇ ਜੀ ਆਪਣੇ ਆਪਣੇ ਸੌਣ ਦੀ ਤਿਆਰੀ ਹੁਣ, ਤੇ ਆਪਾਂ ਵੀ ਚੱਲੀਏ ਆਪਣੇ ਰੂਮ 'ਚ।
ਪੱਲੂ ਤਾਂ ਸੋ ਵੀ ਗਏ। ਆਪਾਂ ਵੀ।
ਤੇ
ਮੰਮੀ ਵੀ ਮੇਰੇ ਕਰਕੇ ਬੈਠੇ, ਮੰਮੀ ਨੇ ਲੰਮੇ ਪੈ ਜਾਣਾ ਸੀ।
ਕੋਈ ਨਹੀਂ, ਕੋਈ ਨਹੀਂ,
ਕੋਈ ਨਹੀਂ, ਕੋਈ ਮੈਂ
ਹਾਂ, ਚਲੋ ਕਰੋ ਬਲੌਗ the and, ਫਿਰ ਆਪਾਂ ਚੱਲੀਏ ਹੁਣ।
ਚਲੋ ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਤੇ ਚਲੋ ਜੀ, ਫਿਰ ਮਿਲਦੇ ਆ ਕੱਲ ਇੱਕ ਨਵੇਂ ਵਲੌਗ 'ਚ।
ਨਾਲੇ ਕੱਲ ਆਵਾਂਗੇ ਆਪਾਂ ਲਾਈਵ।
ਕੱਲ ਆਵਾਂਗੇ ਲਾਈਵ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.